ਪੰਜਾਬ ਸਰਕਾਰ ਦਾ ਇਹ ਉਪਰਾਲਾ ਸੀਗਾ ਕਿ ਇੱਕ ਜਨ ਸੁਣਵਾਈ ਕੀਤੀ ਜਾਵੇ, ਜਿਹਦੇ ਵਿੱਚ ਜਿਹੜੀ ਮਹਿਲਾਵਾਂ ਹੈ, ਉਹਨਾਂ ਦੀ ਜਿਹੜੀਆਂ ਪੈਂਡਿੰਗ ਕੰਪਲੇਂਟਸ ਹੈਗੀਆਂ ਨੇ, ਸਟੇਟ ਕਮਿਸ਼ਨ ਫਾਰ ਵਿਮਨ ਕੋਲ ਪੈਂਡਿੰਗ ਹੈ, ਔਰ ਉਸ ਤੋਂ ਇਲਾਵਾ ਜਿਹੜੀ ਕਿ ਪੈਂਡਿੰਗ ਕੰਪਲੇਂਟਸ ਹੈ ਵਿਦ the police department, ਉਹਦੇ ਸੰਬੰਧੀ ਅਸੀਂ ਇਹ ਜਨ ਸੁਣਵਾਈ ਕਰਨ ਤੋਂ ਪਹਿਲਾਂ ਪਬਲਿਸਿਟੀ ਕੀਤੀ ਸੀਗੀ, ਤਾਂ ਜੋ ਸੋਸ਼ਲ ਮੀਡੀਆ ਰਾਹੀਂ ਔਰ ਪ੍ਰਿੰਟ ਮੀਡੀਆ ਦੇ ਰਾਹੀਂ, ਤਾਂ ਕਿ ਵੱਧ ਤੋਂ ਵੱਧ ਜਿਹੜੇ ਐਗਰੀਵਡ ਕੰਪਲੇਨੈਂਟਸ ਹੈ ਉਹ ਇੱਥੇ ਆ ਸਕਣ। ਤੇ ਇੱਥੇ ਜਿਹੜੇ ਰਿਲੇਟਿਡ ਡੀਸੀਪੀਜ਼ ਔਰ ਕੰਸਰਨਡ ਏਸੀਪੀਜ਼ ਔਰ ਐਸਐਚਓਜ਼ ਨੂੰ ਬੁਲਾਇਆ ਗਿਆ ਸੀਗਾ, ਔਰ ਮੌਕੇ ਤੇ ਜਿੰਨੇ ਵੀ ਕੇਸਿਸ ਦਾ ਵੱਧ ਤੋਂ ਵੱਧ ਨਿਪਟਾਰਾ ਹੋ ਸਕਿਆ ਉਹ ਅਸੀਂ ਕੀਤਾ। ਬਾਕੀ ਜਿਹੜੇ ਕੇਸਿਸ ਸਾਨੂੰ ਲੱਗਿਆ ਕਿ ਇਹਦੇ ਵਿੱਚ ਜ਼ਿਆਦਾ ਇਨਕੁਆਇਰੀ ਜਾਂ ਇਨਵੈਸਟੀਗੇਸ਼ਨ ਦੀ ਲੋੜ ਹੈ, ਉਹ ਅਸੀਂ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਨੂੰ ਮਾਰਕ ਕਰ ਦਿੱਤਾ ਹੈ ਔਰ ਉਹਨਾਂ ਨੂੰ ਇੱਕ ਟਾਈਮਲਾਈਨ ਦੇ ਦਿੱਤੀ ਹੈ ਜਿਹਦੇ ਵਿੱਚ ਉਹ ਰਿਪਲਾਈ ਦੇਣਗੇ ਕਮਿਸ਼ਨ ਨੂੰ। ਸੋ ਕੁਝ ਕੇਸਿਸ ਵਿੱਚ ਕਮਿਸ਼ਨ ਨੇ ਉਹਦਾ ਕੋਗਨੀਜ਼ੈਂਸ ਲੈ ਕੇ ਉਹਨਾਂ ਨੂੰ ਕਮਿਸ਼ਨ ਵਿੱਚ ਆਉਣ ਦਾ ਟਾਈਮ ਦਿੱਤਾ ਹੈ। ਸੋ ਅੱਜ ਜਿਵੇਂ ਮੈਡਮ ਨੇ ਤੁਹਾਨੂੰ ਪਹਿਲਾਂ ਦੱਸਿਆ ਕਿ 40 ਕੰਪਲੇਨੈਂਟਸ ਔਰ ਆਪੋਜ਼ਿਟ ਪਾਰਟੀਆਂ ਤਾਂ ਉਹ ਸੀਗੀਆਂ ਜਿਹੜੀਆਂ ਕਿ ਜਿਨ੍ਹਾਂ ਦੇ ਸਟੇਟ ਕਮਿਸ਼ਨ ਵਿੱਚ ਕੇਸਿਸ ਪੈਂਡਿੰਗ ਸੀਗੇ, ਔਰ ਕੁਝ ਵੀ ਕੰਪਲੇਨੈਂਟਸ ਇਹੋ ਜਿਹੇ ਸੀਗੇ ਜੋ ਸਾਡੀ ਪ੍ਰੀ ਪਬਲਿਸਿਟੀ ਜੋ ਅਸੀਂ ਕੀਤੀ ਸੀ ਉਹਦੇ ਆਧਾਰ ਤੇ ਇਹ ਉਹਨਾਂ ਨੂੰ ਪਤਾ ਲੱਗਿਆ ਸੀਗਾ ਕਿ ਅੱਜ ਇੱਥੇ ਜਨ ਸੁਣਵਾਈ ਹੈ, ਤਾਂ ਉਹ ਇੱਥੇ ਆ ਕੇ ਉਹਨਾਂ ਨੇ ਆਪਣੀ ਗੱਲ ਦੱਸੀ। ਜਿੱਥੇ ਆਫੀਸਰਸ ਅਵੇਲੇਬਲ ਸੀਗੇ ਅਸੀਂ ਉਹਨਾਂ ਦੀ ਗੱਲ ਕਰਾ ਦਿੱਤੀ, ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀਆਂ, ਔਰ ਜਿੱਥੇ ਅਵੇਲੇਬਲ ਨਹੀਂ ਹੋ ਸਕੇ ਸੀ ਉਹਨਾਂ ਨੂੰ ਫੋਨ ਤੇ ਡਾਇਰੈਕਸ਼ਨ ਦੇ ਦਿੱਤੀਆਂ। ਸੋ ਅਸੀਂ ਆਸ ਕਰਦੇ ਹਾਂ ਕਿ ਲੋਕਾਂ ਨੂੰ ਇਹੋ ਜਿਹੀ ਜਿਹੜੀ ਅਸੀਂ ਇਹ ਇਨੀਸ਼ੀਏਟਿਵ ਲਿਆ ਹੈ, ਇਹਦੇ ਨਾਲ ਉਹ ਸੌਖੇ ਹੋਣਗੇ ਤੇ ਉਹਨਾਂ ਦਾ ਟਾਈਮ ਬਾਉਂਡ ਡਿਸਪੋਜ਼ਲ ਹੋਏਗਾ ਔਰ